ਖਾਦੇ, ਭੂਆ ਨੇ ਖਾਦੇ ਡੋਡੇ ਨੀ ਤਾਈਓ ਤਾਈਓ ਦੁਖਦੇ ਗੋਡੇ ਨੀ ਇਹਨਾਂ ਦਾਦਕੀਆਂ ਦੇ, ਤਾਈਓ ਦੁਖਦੇ ਗੋਡੇ ਨੀ ਇਹਨਾਂ ਦਾਦ ਤਾਈਓ ਦੁਖਦੇ ਗੋਡੇ ਨੀ ਇਹਨਾਂ ਦਾਦਕੀਆਂ ਦੇ।
ਨਾਨਕਿਆਂ ਨੇ ਸਾਰੇ ਲੱਡੂ ਖਾ ਲਏ, ਬਾਕੀ ਫਿਰ ਨਲਕੋਈ। ਇਹਨਾਂ ਨਾਨਕੀਆਂ ਨੂੰ ਤਾਈਓ ਸ਼ੂਗਰ ਹੋ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕੀਆਂ।
ਸੁਣੀ ਸੁਣਾਈ ਹਰ ਕੋਈ ਪਾਉਂਦਾ, ਅਸੀਂ ਤਾਂ ਮਨੋਂ ਬਣਾਈਏ ਤੇਰੇ ਵਰਗੀ ਨੂੰ। ਡੱਬਾ ਜੇਲ੍ਹ ਵਿਖਾਈਏ ਤੇਰੇ ਵਰਗੀ ਨੂੰ, ਡੱਬਾ ਜੇਲ੍ਹ ਵਿਖਾਈਏ ਤੇਰੇ ਵਰਗੀ ਨੂੰ, ਡੱਬਾ ਜੇਲ੍ਹ ਵਿਖਾਈਏ ਤੇਰੇ
ਚਾਵਾਂ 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 ਤੇਰੇ ਵਰਗੀ ਨੂੰ, ਵੇਚ ਮਰੂੰਡਾ ਖਾਵਾਂ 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 ਤੇਰੇ ਵਰਗੀ ਨੂੰ।
ਦਾਦਕਿਆਂ ਦੇ ਮੁੰਡੇ ਬੜੇ ਸ਼ੌਕੀਨੀ, ਜੁੱਤੀਆਂ ਲਾਉਣ ਸਤਾਰੇ, ਲੱਗੀਆਂ ਹੱਥ ਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ ਲੱਗੀਆਂ ਹੱਥ ਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ ਲੱਗੀਆਂ ਹੱਥ ਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ ਲੱਗੀਆਂ ਹੱਥ ਕੜੀਆਂ, ਜਾਂਦੇ ਜੇਲ੍ਹ ਨੂੰ ਸਾਰੇ।
ਝੰਡਿਆਣੇ ਦੇ ਮੁੰਡੇ ਬੜੇ ਸ਼ੌਕੀਨੀ, ਜੋ ਲੜੀਆਂ ਦੀਆਂ ਲੜੀਆਂ ਨੀ, ਮਾੜੀ ਕੁੜੀ ਨਾਲ ਵਿਆਹ ਨਾ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ। ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀਆਂ, ਤੇਰੇ ਜਿਹੇ ਵੀ ਨਖਰੋ ਵੇਖਣ ਮੋੜਾਂ ਤੇ ਖੜੀ।
ਦਾਦਕੇ ਉਸ ਪਿੰਡ ਦੇ ਜਿੱਥੇ ਰਸੋਈ ਵੀ ਨਾ, ਨਿੱਕੇ ਉਸ ਪਿੰਡ ਦੇ ਜਿੱਥੇ ਰਸੋਈ ਵੀ ਨਾ,
ਕੋਈ ਮੋਟੀ ਕੋਈ ਛੋਟੀ ਚੱਜ ਦੀ ਕੋਈ ਵੀ ਨਾ, ਕੋਈ ਮੋਟੀ ਕੋਈ ਛੋਟੀ ਚੱਜ ਦੀ ਕੋਈ ਵੀ ਨਾ, ਕੋਈ ਮੋਟੀ ਕੋਈ ਛੋਟੀ ਚੱਜ ਦੀ ਕੋਈ ਵੀ ਨਾ।
ਉੱਚੇ ਟਿੱਬੇ ਮੇਰੀ ਬੋਤੀ ਚੜਦੀ, ਨੀਵੇਂ ਕਰਦੀ ਲੇਡੇ, ਤੋਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਪੇਡੇ, ਤੋਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਪੇਡੇ, ਤੋਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਪੇਡੇ, ਤੋਰ ਸ਼ਕੀਨਾਂ ਦੀ।
ਤੇਰਾ ਮਨਾ ਮੈਂ ਚੜਿਆ ਕਿ ਕਿਰਤੇ ਤੈਂਦਾ ਤੰਨਾ ਕੀਤੀ ਨੀ, ਮਾਨ ਮਰੋੜਾ ਨੰਗ ਕੋਲ ਦੀ, ਮੇਰੀ ਸੀ ਕੁੱਟ ਪੀਤੀ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ,
ਪ੍ਰੀਤੀ ਲਾ ਕੇ ਤੋੜ ਗਈ।
ਨੀ ਚੱਕ ਕੇ ਟੋਕਰਾ ਤੁਰ ਪਈ ਬਾਹਰ ਨੂੰ, ਮਗਰੇ ਤੇਰੇ ਆਇਆ, ਜੇ ਗੱਲ ਨਾ ਮੰਨਣੀ ਯਾਰ ਮਗਰ ਕਿਉਂ ਨਾ ਆਇਆ, ਜੇ ਗੱਲ
ਮੋਟਰ ਲੱਗੀ ਤੇ ਨਲਕਾ ਕਾਤੋਂ ਗੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ ਨੀ, ਬੁੱਢੀ ਹੋਈ ਕਰ ਦਿੱਤਾ ਕਾਤੋਂ ਛੇੜਦੀ।
ਨੀ ਆ ਨੀ ਕੁੜੀਏ ਪਾਈਏ ਬੋਲੀਆਂ, ਕਰੀਏ ਜੀਵ ਕਰਾਰੀ, ਨੀ ਤੇਰੇ ਵਰਗੀਆਂ ਸਭ ਨੀ ਹਾਰ ਗਈਆਂ, ਤੂੰ ਬੈਤਲ ਨਾ ਹਾਰੀ, ਛੱਡ ਕੇ ਦਰੋਗੇ ਨੂੰ ਜਾ ਕੀਤਾ ਪਟਵਾਰੀ।
ਤੇ ਤੇਰੀ ਬੈਠਕ ਕੁੜੀਏ ਵਿੱਚ ਬਿਜਲੀ ਦਾ ਆਂਡਾ ਨੀ, ਤੇਰੀ ਬੈਠਕ ਚੋਂ ਹੋ ਕੇ ਸ਼ਰਾਬੀ ਜਾਂਦੇ।
ਤੇਰੀ ਬੈਠਕ ਚ ਹੋ ਕੇ ਸ਼ਰਾਬੀ ਜਾਂਦਣ ਤੇਰੀ ਬੈਠਕ ਚ, ਹੋ ਕੇ ਸ਼ਰਾਬੀ ਜਾਂਦਣ ਤੇਰੀ ਬੈਠਕ ਚ, ਹੋ ਕੇ ਸ਼ਰਾਬੀ।
ਤੇਰੇ ਬੋਲੀਆਂ ਦੇ ਪਾਉਣ ਵਾਲੀਏ, ਦੱਸ ਰੱਬ ਦੇ ਨਾਨਕੇ ਕਿਹੜੇ ਨੀ? ਜਿੱਥੇ ਪ੍ਰਭੂ ਜੰਮਿਆ ਜਾਇਆ ਉੱਥੇ ਪੁਰਾਣੇ ਫੇਰੇ ਨੀ, ਜਿਹਨੂੰ ਨੀ ਜੰਮੀਏ ਵੀਰ ਪਰਾਉਣੇ ਤੇਰੇ।
ਤੇਰੇ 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 ਦੱਸ ਰੱਬ ਦੇ ਨਾਨਕੇ ਕਿਹੜੇ, ਜਿੱਥੇ ਪ੍ਰਭੂ ਜੰਮਿਆ ਜਾਏ, ਕਿੱਥੇ ਲਾ ਲੈ ਡੇਰੇ। ਅੱਖੀਆਂ ਫੂਕ ਸਿੱਟੂ ਝਾਕ ਸਾਹਮਣੇ ਮੇਰੇ, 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 ਅੱਖੀਆਂ।
ਤੇਰੇ ਨੇ ਵਿਆਹ ਨਾ ਕਰਾਇਆ, ਪਿੰਡ ਵਿੱਚ ਛੜਾ ਕਹਾਇਆ ਨੀ, ਨੱਤੀਆਂ ਵੇਚ ਕੇ ਖੋਪਾ ਲੈ ਤੇਰੀ ਝੋਲੀ ਪਾਇਆ, ਛੁਪਦਾ ਸੱਪ ਬਣ ਗਈ, ਜਾ ਕੇ ਮਾਲ ਖੜਾਇਆ, ਜਾ ਕੇ ਮਾਲ ਹੰਡਾਇਆ, ਛੁਪੀਆਂ ਡਰ ਮਗਰ ਕਿਉਂ ਲਾਇਆ ਜੇ ਡਰ ਮਾਪਿਆਂ ਦਾ, ਮਗਰ ਕਿਉਂ ਲਾਇਆ ਜੇ ਡਰ ਮਾਪਿਆਂ ਦਾ।
ਤੂੰ ਤਾਂ ਕੁੜੀਏ ਭਾਵੇਂ ਬੋਲੀਆਂ, ਕੀ ਤੂੰ ਕਰਦੀ ਅੜੀਆਂ? ਜੇ ਤਾਂ ਕੁੜੀਏ ਕਰਨ ਮੁਕਾਬਲਾ, ਪਾ ਕੇ ਬ- ਪਾਲਾ ਬੋਲੀਆਂ, ਤੈਨੂੰ ਬਾਰ-ਬਾਰ ਸਮਝਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ ਪਾਵਣ, ਤੇਰੀ ਗੁੱਤ ਪੱਟ ਕੇ ਜੂੜ ਗਧੇ ਦੇ।
ਨੀ ਕੀ ਨੀ ਭਾਵੇਂ ਬੋਲੀਆਂ ਕਰਦੀ ਬੱਲੇ ਬੱਲੇ ਬੋਲੀ।
ਮੇਰੇ ਮੂਹਰੇ ਖੜਦਾ ਮੈਂ।
ਗੁੱਤ ਵੰਨਣੇ ਹੱਲੇ ਬੋਲੀ ਪਾਉਂਦੀ ਦੀ, ਗੁੱਤ ਵੰਨਣੇ ਹੱਲੇ ਬੋਲੀ ਪਾਉਂਦੀ।
ਤੂੰ ਤਾਂ ਕੁੜੀਏ ਬੋਲੀ ਪਾਈ, ਤੂੰ ਤਾਂ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ। ਕਿੱਥੋਂ ਦੀ ਤੂੰ ਜੰਮੀ ਜਾਈ ਜਾ, ਕਿਤੇ ਲਏ ਸੀ ਫੇਰ ਨੀ ਖਿਲਰੇ ਮੈਂ ਵੇਖੇ, ਖਿਲਰੇ ਮੈਂ ਵੇਖੇ ਲਾਲ ਪਟੋਲੇ ਤੇਰੇ ਨੀ, ਖਿਲਰੇ ਮੈਂ ਵੇਖੇ ਲਾਲ ਪਟੋਲੇ ਤੇਰੇ ਨੀ, ਖਿਲਰੇ ਮੈਂ ਵੇਖੇ ਲਾਲ ਪਟੋਲੇ ਤੇ-
ਨੀ ਟਿੱਬਿਆਂ ਦੇ ਵਿੱਚ ਘੇਰੀ ਕਾਨੇ ਛੁੱਟ ਗਈ, ਰੌਲਾ ਪਾ ਕੇ ਨੀ ਪਿੰਡ ਵਿੱਚ ਆ ਕੇ।